ਨਵਾਂ ਸ਼ਹਿਰ ਤੋਂ ਕਾਂਗਰਸ ਦੇ ਸਾਬਕਾ MLA ਅੰਗਦ ਸੈਣੀ ਹੋਏ ਹਾਦਸੇ ਦਾ ਸ਼ਿਕਾਰ। ਜਾਣਕਾਰੀ ਮੁਤਾਬਿਕ ਅੰਗਦ ਸੈਣੀ ਚੰਡੀਗੜ੍ਹ ਜਾ ਰਹੇ ਸੀ ਤੇ ਉਹਨਾਂ ਦੀ Fortuner ਗੱਡੀ ਖੜੀ ਐਂਬੂਲੈਂਸ ਨਾਲ ਟਕਰਾ ਜਾਂਦੀ ਹੈ ਤੇ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਇਸ ਹਾਦਸੇ 'ਚ ਅੰਗਦ ਸੈਣੀ ਗੰਭੀਰ ਰੂਪ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਮਿਲੀ ਜਾਣਕਾਰੀ ਅਨੁਸਾਰ ਐਂਬੂਲੈਂਸ ਡਰਾਈਵਰ ਰਾਸਤੇ ਵਿੱਚ ਐਂਬੂਲੈਂਸ ਖੜੀ ਕਰਕੇ ਰਾਸਤਾ ਪੁੱਛ ਰਿਹਾ ਸੀ ਤੇ ਪਿੱਛੋਂ ਆਉਂਦੀ Fortuner ਗੱਡੀ ਨਾਲ ਉਸ ਦੀ ਟੱਕਰ ਹੋ ਗਈ, ਜਿਸ ਵਿੱਚ ਸਾਬਕਾ MLA ਅੰਗਦ ਸੈਣੀ ਹਾਦਸੇ ਦਾ ਸ਼ਿਕਾਰ ਹੋ ਗਏ ਨੇ। ਫਿਲਹਾਲ ਅੰਗਦ ਸੈਣੀ ਮੋਹਾਲੀ ਦੇ ਮੈਕਸ ਹਸਪੀਟਲ 'ਚ ਦਾਖਲ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਹਾਦਸੇ ਤੋਂ ਬਾਅਦ ਅੰਗਦ ਸੈਣੀ ਦੀ Fortuner ਗੱਡੀ ਚਕਨਾਚੂਰ ਹੋ ਗਈ।
ਸਵੇਰੇ ਪੌਣੇ ਕੁ ਦਸ ਵਜੇ ਦੇ ਅ, ਕਰੀਬ ਨਾ ਟੌਂਸਾ ਪਿੰਡ ਹੈਗਾ, ਕਾਠਗੜ੍ਹ ਥਾਣੇ ਦੇ ਅੰਦਰ ਪੈਂਦਾ ਹੈ। ਉੱਥੇ ਇੱਕ ਗਾਂ ਮਰੀ ਸੀ ਸੜਕ ਦੇ ਉੱਤੇ ਤੇ ਐਂਬੂਲੈਂਸ ਅ, ਆ ਕੇ ਤੇ ਇਹਨੂੰ ਅ, ਟਰੈਕਟਰ ਦੇ ਉੱਤੇ ਲੱਦ ਕੇ ਲੈ ਕੇ ਜਾਣ ਦੀ ਕਰ ਰਹੇ ਸੀਗੇ। ਇੰਨੇ ਵਿੱਚੋਂ ਇੱਕ Fortuner ਕਾਰ ਹੈ, ਜਿਹੜੀ ਕਿ ਆਪਣੇ ਐਕਸ ਐਮ ਐਲ ਏ ਸਾਹਿਬ ਦੀ ਹੈ, ਉਹ ਆ ਕੇ ਐਂਬੂਲੈਂਸ ਦੇ ਵਿੱਚ ਲੱਗੀ ਤੇ ਉਦੋਂ ਪਿੱਛੇ ਇੱਕ ਹੋਰ ਇਨੋਵਾ ਆ ਰਹੀ ਸੀ, ਉਹ ਜਿਹੜੀ ਹੈਗੀ ਆ ਉਹ Fortuner ਦੇ ਵਿੱਚ ਲੱਗੀ ਹੈ। ਤੇ ਜੋ ਪ- ਮੌਕੇ ਤੋਂ ਪਤਾ ਲੱਗਿਆ, ਹਲੇ ਇਹਨਾਂ ਦੇ ਮਾਈਨਰ ਇੰਜਰੀਜ਼ ਨੇ ਅ, ਆਪਣੇ ਐਕਸ ਐਮ ਐਲ ਏ ਸਾਹਿਬ, ਉਹਨਾਂ ਦਾ ਡਰਾਈਵਰ ਤੇ ਗਨਮੈਨ ਦੇ। ਬਾਕੀ ਇਹਨਾਂ ਦੇ ਗੱਡੀਆਂ ਦੇ ਏਅਰ ਬੈਗ ਖੁੱਲ੍ਹ ਗਏ ਸੀ, ਜਿਹਦੇ ਕਰਕੇ ਉਹਨਾਂ ਦਾ ਬਚਾਅ ਹੋ ਗਿਆ। ਹੁਣ ਮੌਕੇ ਤੋਂ ਜਿਹੜਾ ਹੈਗੇ ਨੇ ਵੀ ਇਹ ਆਪਣੇ ਇੰਚਾਰਜ ਜਿਹੜੇ ਹੈਗੇ ਨੇ, ਉਹ ਤਫਤੀਸ਼ ਕਰ ਰਹੇ ਨੇ ਤੇ ਹਲੇ ਕਿਸੇ ਹਸਪੀਟਲ ਵੱਲੋਂ ਹਲੇ ਮੈਸੇਜ ਨਹੀਂ ਆਇਆ ਵੀ ਕਿਹੜੇ ਹਸਪੀਟਲ 'ਚ ਗਏ ਨੇ।
ਕਾਰਵਾਈ ਕੀ ਹੋ ਰਹੀ ਹੈ? ਕੁਝ ਹੋ ਰਹੀ ਕਾਰਵਾਈ?
ਮੌਕੇ ਤੇ ਹੁਣ ਸਾਰੀ ਜਾਂਚ ਤੋਂ ਬਾਅਦ ਇਹ ਦੱਸਿਆ ਦੱਸਾਂਗੇ।
ਗਲਤੀ ਕਿਸੇ ਦੀ ਲੱਗ ਰਹੀ ਹੈ ਇਹਦੇ ਵਿੱਚ?
ਨਹੀਂ, ਹਲੇ ਤਾਂ ਦ- ਅ, ਜਾਂਚ ਕਰ ਰਹੇ ਨੇ ਜੀ। ਹਲੇ ਬਿਆਨ ਵਗੈਰਾ ਲਵਾਂਗੇ ਇੱਕ ਮੌਕੇ ਤੇ ਗਵਾਹਾਂ ਦੇ, ਫਿਰ ਪਤਾ ਲੱਗੂਗਾ।